ਸਤੰਤਤਾ ਦਿਵਸ ਦੇ ਮੌਕੇ ਨਹਿਰੂ ਸਟੇਡੀਅਮ ਵਿਖੇ ਪਹੁੰਚ ਰਹੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਫਰੀਦਕੋਟ ਸਤੰਤਤਾ ਦਿਵਸ ਦੇ ਮੱਦੇਨਜ਼ਰ ਆਧਿਆ ਪ੍ਰਬੰਧਾਂ ਨੂੰ ਮੁੱਖ ਰੱਖਦੇ ਹੋਏ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਡਰੋਨ ਅਡਾਉਣ ਤੇ ਪਾਬੰਦੀ ਹੈ ਐਸਐਸਪੀ ਪ੍ਰਿਯਾ ਜੈਨ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਤੰਤਤਾ ਦਿਵਸ ਦੀਆਂ ਤਿਆਰੀਆਂ ਮੁਕੰਮਲ ਚੱਲ ਰਹੀਆਂ ਅਤੇ ਨਹਿਰੂ ਸਟੇਡੀਅਮ ਵਿਖੇ ਉਸ ਤਿਆਰੀ ਦਾ ਅਜ਼ਾਜਾ ਲੈਣ ਲਈ ਪਹੁੰਚੇ ਅਤੇ ਉਹਨਾਂ ਨੇ ਜਾ ਕੇ ਨਹਿਰੂ ਸਟੇਡੀਅਮ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰ ਦੱਸਿਆ ਤੁਸੀਂ ਦੇ ਰੋ ਕਿ ਐਸਕੇ ਨੂੰ ਚਲ ਤੋਂ ਪੱਤਰਕਾਰ ਕੁਲਦੀਪ ਸਿੰਘ ਅਤੇ ਗਰੇਜੈਂਟ ਪੱਟੀ ਦੀ ਫਰੀਦਕੋਟ ਤੋਂ 에ਰਪੋਰਟ ਕਿ ਸੀਐਮ ਸਾਹਿਬ ਮਾਨਜੋਗ ਸੀਐਮ ਸਾਹਿਬ ਇਥੇ ਫਰੀਦਕੋਟ ਝੰਡਾ ਫੇਰਣ ਵਾਸਤੇ ਆ ਰਹੇ ਨੇ ਇਹ ਸਾਡੇ ਸਾਰਿਆਂ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਤਾਂ ਫਰੀਦਕੋਟ ਪੁਲਿਸ ਪੰਜਾਬ ਪੁਲਿਸ ਪੂਰੀ ਤੰਦੇਹੀ ਨਾਲ ਆਪਣੀ ਡਿਊਟੀ ਕਰ ਰਹੀ ਹੈ ਔਰ ਇਹ ਐਂਪਲ ਸਿਕਿਉਰਿਟੀ ਅਰੇਂਜਮੈਂਟਸ ਜੋ ਹੈ ਉਹ ਕਿਤੇ ਜਾ ਰਹੇ ਨੇ और जोड़े साडे सिक्योरिटी प्रोग्राम्स ने वो रेडी ने तो हम देख सकते हो कि अच्छ आठ तारीख से ही सिक्योरिटी ड्रिल्स ड्राई रनस सारी चलती पे हैं और ये दो हज़ार के आसपास सिक्योरिटी परसनल्स और पचास गसटिड गसटिड रैंक ऑफिसर्स जो हैं वो पूरे चौदह तारीख पंद्रह तारीख जोड़ा भी ये प्रोग्राम रहेगा जो भी एज पर इटिनरी उसमें असि ਆਪਣੇ ਜ਼ਿਲ੍ਹੇ ਤੋਂ ਇਲਾਵਾ ਹੌਸਕੀ ਤੱਕ ਵੀ ਜੀ ਜਿਵੇਂ ਮੈਂ ਕਿਹਾ ਕਿ 2024 ਦੇ ਆਸ-ਪਾਸ ਬੰਦਾ ਇੱਥੇ ਡਿਪਲੋਏ ਹੋਊਗਾ ਕਿ ਫਰੀਦਕੋਟ ਜ਼ਿਲ੍ਹੇ ਦੇ ਜਿੰਨੇ ਵੀ ਮੈਕਸਿਮਮ ਬੰਦੇ ਇਸ ਡਿਊਟੀ ਤੇ ਡਿਪਲੋਏ ਕਰ ਸਕਦੇ ਤੁਸੀਂ ਮੰਨ ਕੇ ਚੱਲੋ ਕਿ 90% ਫੋਰਸ ਇਸੇ ਡਿਊਟੀ ਤੇ ਹੀ ਰਹੂਗੀ ਤਾ ਸਾਡੇ ਵੱਲੋਂ ਫੁਕਤਾ ਪ੍ਰਬੰਧ ਇਹ ਚ ਕਿਤੇ ਜਾ ਰਹੇ ਨਹੀਂ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਪ੍ਰੋਪਰ ਕੋਆਰਡੀਨੇਸ਼ਨ ਕਰਦੇ ਹੋਏ ਜਿਹੜੀ ਪ੍ਰੋਗਰਾਮ ਤੋਂ ਪਹਿਲਾਂ ਵਾਲੀ ਜਿਹੜੀਆਂ ਤਿਆਰੀਆਂ ਹੁੰਦੀਆਂ ਆ ਉਹ ਸਾਰੀ ਅੱਜ ਹੋ ਗਈ ਪੰਜਾਬ ਪੁਲਿਸ ਤੋਂ ਇਲਾਵਾ ਹੋਰ ਕੋਸਟ ਜੀਸ ਪੰਜਾਬ ਪੁਲਿਸ ਤੋਂ ਇਲਾਵਾ ਵੱਖ-ਵੱਖ ਜ਼ਿਲ੍ਹਿਆਂ ਤੋਂ ਫੋਰਸਿਸ ਆਣ ਗਿਆ ਔਰ ਇਸ ਤੋਂ ਇਲਾਵਾ ਜਿਹੜੇ ਸਾਡੇ ਸਪੈਸ਼ਲ ਆਪਰੇਸ਼ਨ ਗਰੁੱਪਸ ਨੇ ਸੀਐਮ ਸਿਕਿਉਰਿਟੀ ਔਰ ਜਿਹੜੇ ਸਪੈਸ਼ਲਾਈਜ਼ਡ ਕਿਊਆਰਟੀਜ਼ ਨੇ ਸਾਰੇ ਕੰਪੋਨੈਂਟਸ ਇਥੇ ਸਟੇਸ਼ਨ ਡਰਾਂਗੇ ਜਿਹੜਾ ਪ੍ਰੋਟੋਕੋਲ ਹੈ 스테ਟ ਲੈਵਲ ਫੰਕਸ਼ਨ ਕਰਾਉਣਾ ਉਹ ਸਾਡੇ ਵੱਲੋਂ ਪ੍ਰੋਪਰ ਕੀਤਾ ਜਾਊਗਾ ਤੁਹਾਡੇ ਮਾਧਿਅਮ ਰਾਹੀਂ ਇੱਕ ਮੈਂ ਸਾਰਿਆਂ ਨੂੰ ਇਹ ਵੀ ਅਪੀਲ ਕਰਨਾ ਚਾਹਾਂਗੀ ਕਿ ਅੱਜ ਤੋਂ ਲੈ ਕੇ ਅੱਗੇ ਤੱਕ ਇੱਕ ਜੋ ਡਰੋਨ ਉਡਾਣੇ ਤੇ ਕੰਪਲੀਟ پابੰਦੀ ਰਹੇਗੀ ਇਨ ਦਾ ਏਰੀਆ ਆਫ ਫਰੀਦਕੋਟ ਡਿਸਟ੍ਰਿਕਟ ਤਾਂ ਇਸ ਤੋਂ ਇਲਾਵਾ ਜਿਹੜੇ ਟ੍ਰੈਫਿਕ ਰੂਟ ਡਾਇਵਰਜਨ ਪਲਾਨਸ ਨੇ ਉਹ ਵੀ ਪਬਲਿਕ ਕੇ ਸਾਥ ਮੀਡੀਆ ਰਾਹੀਂ ਔਰ ਸਾਡੇ ਸੋਸ਼ਲ ਮੀਡੀਆ ਪੇਜ ਰਾਹੀਂ ਪਹਿਲਾਂ ਹੀ ਸ਼ੇਅਰ ਕਰ ਦਿੱਤੇ ਜਾਣਗੇ ਔਰ ਇੱਕ ਮੈਂ ਇਹ ਵੀ ਅਪੀਲ ਕਰਾਂਗੀ ਕਿ 15 ਅਗਸਤ ਵਾਲੇ ਦਿਨ ਵੈਨਿਊ ਵਾਲੇ ਦਿਨ ਫੰਕਸ਼ਨ ਵਾਲੇ ਦਿਨ ਵੈਨਿਊ ਤੇ ਕੋਈ ਵੀ ਐਸੀ ਚੀਜ਼ ਲੈ ਕੇ ਨਾ ਆਏ ਜਿਸ ਸੇ ਫ੍ਰਿਸਕਿੰਗ ਚ ਤੁਹਾਨੂੰ ਵੀ ਦਿੱਕਤ ਹੋਏ ਤੇ ਸਾਨੂੰ ਵੀ ਤੁਹਾਨੂੰ ਵਾਪਸ ਮੋੜਨਾ ਪਏ ਕਿਉਂਕਿ ਵੀ ਤਰ੍ਹਾਂ ਕਿ ਜਿਹੜੀ ਇੱਕ ਪੁਤਾਹੀ ਅਸੀਂ 26 ਜਨਵਰੀ ਨੂੰ ਹੋਈ ਉਹ ਕਿਉਂਕਿ ਆਪਣੇ ਇਹ ਗੱਲ ਕਰੀ ਤਾਂ ਇੱਕਦਮ ਪਹਿਲਾਂ ਸਿਕ ਫੋਰ ਜਸਟਿਸ ਦੇ ਅਗੂ ਜਿਹੜੇ ਕਿ ਕੁਝ ਪਰਮਾਨੰਥ ਸਿੰਘ ਉਹਨਾਂ ਵੱਲੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਹੈ ਜਿਸ ਵਿੱਚ ਲੋਕਾਂ ਨੂੰ ਝੁਕਾਇਆ ਜਾ ਰਿਹਾ ਕਿ ਇੱਥੇ ਖਾਲਸਾ ਸੰਮਤਕ ਝੰਡੇ ਲਹਿਰਾਏ ਜਾਣ ਔਰ ਕਿਸਾਨਾਂ ਨੂੰ ਵੀ ਝੁਕਾਇਆ ਜਾ ਰਿਹਾ ਉਸ ਵੀਡੀਓ ਦੇ ਜ਼ਰੀਏ ਕਿ ਇੱਥੇ ਉਹਨਾਂ ਦਾ ਘਰਾਓ ਕਰੋ ਔਰ ਉਹਨਾਂ ਤੋਂ ਡਿਮਾਂਡ ਕਰੋ ਵੀ ਉਹਨਾਂ ਦੀ ਜਿਹੜੀਆਂ ਸਮੱਸਿਆਵਾਂ ਹਨ ਉਹਨਾਂ ਦੀ ਪੂਰੀਆਂ ਕਰੋ ਦੇਖਿਓ ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਔਰ ਸਟਾਰਟਿੰਗ ਸੇ ਹੀ ਪੰਜਾਬ ਦੀ ਜਿਹੜੀ ਹਿਸਟਰੀ ਰਹੀ ਹੈ ਉਹ ਚ ਪੰਜਾਬੀ ਹੈ ਪੰਜਾਬੀਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਇਸ ਦੇਸ਼ ਵਾਸਤੇ ਇਸ ਮਿੱਟੀ ਵਾਸਤੇ ਤੇ ਇਸ ਟਾਈਪ ਦੇ ਜਿਹੜੇ ਇਹ ਬੰਦੇ ਨੇ ਉਹਨਾਂ ਦੇ ਕਹਿਣ ਤੇ ਕੋਈ ਵੀ ਇਹਨਾਂ ਦੇ ਕਹਿਣ ਚ ਨਹੀਂ ਆਣ ਵਾਲਾ ਹੈ ਔਰ ਇਹ ਕਦੇ ਵੀ ਪੰਜਾਬੀ ਜਿਹੜੇ ਲੋਕੀ ਨੇ ਉਹਨਾਂ ਨੇ ਕਦੇ ਵੀ ਇਹ ਚੀਜ਼ਾਂ ਦੇ ਕਦੇ ਧਿਆਨ ਨਹੀਂ ਦਿੱਤਾ ਇੰਪੈਕਟ ਉਹਨਾਂ ਦੇ ਅਗੇਂਸਟ ਹੀ ਸਾਰੇ ਅਸੀਂ ਮੋਢੇ ਤੋਂ ਮੋਢਾ ਲਗਾ ਕੇ ਖੜੇ ਹਾਂ ਉਸ ਤੋਂ ਇਲਾਵਾ ਪੰਜਾਬ ਪੁਲਿਸ puri tarah se saksham ਹੈ ਕਿ ਅਸੀਂ ਕਿਸੇ ਵੀ ਤਰ੍ਹਾਂ ਦੇ ਇਸ ਟਾਈਪ ਦੇ ਐਲੀਮੈਂਟਸ ਨੂੰ ਸਰਚ ਕਰ ਨਹੀਂ ਸਕਦੇ